ਸਰਕਾਰ ਦੇ ਨਾਲ ਮੀਟਿੰਗ ਤੋਂ ਬਾਅਦ PRTC ਤੇ PUNBUS ਕਰਮਚਾਰੀਆਂ ਦੀ ਹੜਤਾਲ ਖਤਮ। ਪੰਜਾਬ ਭਰ ਦੇ ਵਿੱਚ ਮੁੜ ਚੱਲੀਆਂ ਰੋਡਵੇਜ਼ ਦੀਆਂ ਬੱਸਾਂ। ਟਰਾਂਸਪੋਰਟ ਮੰਤਰੀ ਬੋਲੇ, ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਕਰਾਂਗੇ ਹੱਲ। ਦਿੱਲੀ ਦੇ ਵਿੱਚ ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ ਦੇ ਵਿੱਚ ਐਸਵਾਈਐਲ ਤੇ ਹੋਈ ਅਹਿਮ ਬੈਠਕ। ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਹੋਏ ਸ਼ਾਮਿਲ। ਸੀਐਮ ਬੋਲੇ, ਜੇ ਇੰਡਸ ਤੋਂ ਮਿਲੇਗਾ ਪਾਣੀ ਤਾਂ ਦਿਆਂਗੇ ਅੱਗੇ, ਪਰ ਨਹੀਂ ਬਣੇਗੀ ਕੋਈ ਨਹਿਰ। ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਤੋਂ ਪਹਿਲਾਂ ਕਾਂਗਰਸ ਦਾ ਮੰਥਨ। ਐਲਓਪੀ ਪ੍ਰਤਾਪ ਬਾਜਵਾ ਦੀ ਅਗਵਾਈ ਦੇ ਵਿੱਚ ਹੋਈ ਪਾਰਟੀ ਵਿਧਾਇਕਾਂ ਦੀ ਮੀਟਿੰਗ। ਵਿਧਾਨ ਸਭਾ 'ਚ ਸਰਕਾਰ ਨੂੰ ਘੇਰਨ ਦੀ ਤਿਆਰੀ 'ਚ ਕਾਂਗਰਸ। ਨਿਊ ਵੀਅਰਵੈਲ ਦੇ ਮਾਲਕ ਦੇ ਕਤਲ ਦੀ ਨਵੀਂ ਸੀਸੀਟੀਵੀ ਆਈ ਸਾਹਮਣੇ। ਸੰਜੇ ਵਰਮਾ ਨੂੰ ਗੋਲੀਆਂ ਮਾਰ ਕੇ ਫਰਾਰ ਹੁੰਦੇ ਦਿਖੇ ਦੋ ਹਮਲਾਵਰ। ਕਾਰ ਦੇ ਵਿੱਚ ਬੈਠੇ ਸੰਜੇ ਵਰਮਾ ਨੂੰ ਬਿਲਕੁਲ ਨੇੜੇ ਆ ਕੇ ਮਾਰੀਆਂ ਗਈਆਂ ਸਨ ਗੋਲੀਆਂ। ਸੰਜੇ ਵਰਮਾ ਕਤਲਕਾਂਡ ਦੇ ਵਿੱਚ ਹੋਏ ਐਨਕਾਊਂਟਰ ਤੇ ਬੀਜੇਪੀ ਨੇ ਚੁੱਕੇ ਸਵਾਲ। ਸਿਰਸਾ ਬੋਲੇ, ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਮਾਰੇ ਜਾ ਰਹੇ ਨੇ ਮਾਵਾਂ ਦੇ ਪੁੱਤ, ਐਨਕਾਊਂਟਰ ਦੀ ਹੋਵੇ ਸੀਬੀਆਈ ਜਾਂਚ। ਆਮ ਆਦਮੀ ਪਾਰਟੀ ਦਾ ਪਲਟਵਾਰ, ਬੀਜੇਪੀ ਪਾਲ ਰਹੀ ਹੈ ਗੈਂਗਸਟਰ। ਬੇਅਦਬੀ ਤੇ ਨਵਾਂ ਕਾਨੂੰਨ ਬਣਾਉਣ ਤੇ ਬੋਲੇ ਐਸਜੀਪੀਸੀ ਪ੍ਰਧਾਨ। ਅੱਜ ਜਿਹੜੀਆਂ ਖਬਰਾਂ ਦਾ ਜ਼ਿਕਰ ਕਰਾਂਗਾ ਉਹਨਾਂ ਦੇ ਵਿੱਚ ਉਹ ਖਬਰ ਜੋ ਸਿਸਟਮ ਨੂੰ ਸ਼ੀਸ਼ਾ ਦਿਖਾਏਗੀ, ਉਹ ਖਬਰ ਹੋਏਗੀ ਜੋ ਤੁਹਾਡੇ ਲਈ ਜਾਣਨੀ ਤੇ ਸਮਝਣੀ ਜ਼ਰੂਰੀ ਹੈ। ਤੇ ਇਸ ਦੇ ਨਾਲ ਹੀ ਅੱਜ ਮੈਂ ਗੱਲ ਕਰਾਂਗਾ ਸਿਆਸਤ ਦੀ, ਸਿਆਸਤ ਦੇ ਨਾਲ ਨਾਲ ਉਸ ਪਾਣੀ ਦੀ ਜਿਸ ਨੂੰ ਲੈ ਕੇ ਬਹੁਤ ਬਵਾਲ ਕਈ ਦਹਾਕਿਆਂ ਤੋਂ ਹੁੰਦਾ ਆ ਰਿਹਾ ਹੈ। ਜੀ ਜਿਹੜੀਆਂ ਖਬਰਾਂ ਦਾ ਅਸੀਂ ਜ਼ਿਕਰ ਕਰਨਾ ਉਸ ਦੇ ਵਿੱਚ ਉਸ ਸ਼ਖਸ ਦੀ ਗੱਲ ਕਰਾਂਗੇ ਜੋ ਕਿ ਬਾਈਕ ਦੇ ਉੱਤੇ ਪਹੁੰਚ ਗਿਆ ਇੱਕ ਲਾਸ਼ ਨੂੰ ਟਿਕਾਣੇ ਲਗਾਉਣ ਦੇ ਲਈ, ਉਸ ਧਮਕੀ ਦੀ ਜਿਸ ਦੀ ਵਜ੍ਹਾ ਦੇ ਨਾਲ ਕਈ ਕੋਰਟ ਕੰਪਲੈਕਸ ਖਾਲੀ ਕਰਵਾਉਣੇ ਪਏ। ਇੱਕ ਪੁਲਿਸ ਮੁਲਾਜ਼ਮ ਦਾ ਵੀ ਜ਼ਿਕਰ ਕਰਾਂਗੇ ਤੇ ਗੱਲ ਉਸ ਲੜਕੀ ਦੀ ਕਰਾਂਗੇ ਜਿਸ ਨੇ ਸਿਸਟਮ ਨੂੰ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਤਸਵੀਰ ਮੈਂ ਤੁਹਾਨੂੰ ਦਿਖਾਣਾ, ਇਸ ਤੋਂ ਬਾਅਦ ਆਏਗੀ ਇੱਕ ਤਸਵੀਰ ਤੁਹਾਨੂੰ, ਬਿਲਕੁਲ ਇਹ ਤਸਵੀਰ, ਇਹ ਕੁੜੀ ਕੁਝ ਬੋਲ ਵੀ ਰਹੀ ਹੈ। ਇਹ ਕੁੜੀ ਸਕੂਲ ਦਾ ਬੈਗ ਮੋਢਿਆਂ ਦੇ ਉੱਤੇ ਟੰਗ ਕੇ, ਯੂਨੀਫਾਰਮ ਪਾ ਕੇ ਪਾਣੀ ਦੇ ਵਿੱਚੋਂ ਲੰਘਦੀ ਹੋਈ ਸਿਸਟਮ ਨੂੰ ਸਵਾਲ ਕਰ ਰਹੀ ਹੈ, ਸ਼ੀਸ਼ਾ ਦਿਖਾ ਰਹੀ ਹੈ। ਇਸ ਦਾ ਵੀ ਜ਼ਿਕਰ ਕਰਾਂਗਾ ਕਿੱਥੋਂ ਦੀ ਇਹ ਖਬਰ ਹੈ ਔਰ ਕਿੱਥੇ ਇਹ ਪੂਰਾ ਘਟਨਾਕ੍ਰਮ ਜਾਂ ਪਾਣੀ ਵਾਲੀ ਸਥਿਤੀ ਬਣੀ ਹੈ। ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ ਸਭ ਤੋਂ ਪਹਿਲਾਂ ਗੱਲ PRTC ਦੀ। ਉਹਨਾਂ ਲੋਕਾਂ ਦੇ ਲਈ ਖਬਰ ਹੈ ਜਿਹੜੇ ਬੱਸਾਂ ਦੇ ਜ਼ਰੀਏ ਸਫ਼ਰ ਕਰਦੇ ਨੇ ਤੇ ਬੁੱਧਵਾਰ ਦੇ ਦਿਨ ਖੂਬ ਪਰੇਸ਼ਾਨ ਹੋਏ। ਵੀਰਵਾਰ ਦਾ ਦਿਨ ਤੁਹਾਡੇ ਲਈ ਚੰਗਾ ਹੈ ਔਰ ਕੋਈ ਦਿੱਕਤ ਨਹੀਂ ਹੋਏਗੀ ਕਿਉਂਕਿ ਹੜਤਾਲ ਖਤਮ ਹੋ ਚੁੱਕੀ ਹੈ। ਇਸ ਖਬਰ ਦੇ ਨਾਲ ਹੀ ਆਗਾਜ਼ ਕਰਨ ਜਾ ਰਹੇ ਹਾਂ। PRTC ਤੇ PUNBUS ਮੁਲਾਜ਼ਮਾਂ ਦੀ ਹੜਤਾਲ ਖਤਮ ਹੋ ਗਈ। ਪੰਜਾਬ ਭਰ ਦੇ ਵਿੱਚ ਰੋਡਵੇਜ਼ ਦੀਆਂ ਬੱਸਾਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਰੋਡਵੇਜ਼ ਮੁਲਾਜ਼ਮਾਂ ਦੀ ਸਰਕਾਰ ਦੇ ਨਾਲ ਇੱਕ ਲੰਬੀ ਬੈਠਕ ਤੋਂ ਬਾਅਦ ਸਹਿਮਤੀ ਬਣ ਗਈ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਭਰੋਸਾ ਮਿਲਿਆ ਹੈ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਸਟੇਟਮੈਂਟ ਸਾਹਮਣੇ ਆਈ। ਉਹਨਾਂ ਨੇ ਕਿਹਾ ਮੁਲਾਜ਼ਮਾਂ ਦੇ ਨਾਲ ਤਕਰੀਬਨ ਉਹਨਾਂ ਦੀਆਂ ਮੰਗਾਂ ਤੇ ਸਹਿਮਤੀ ਬਣੀ ਹੈ, ਉਹਨਾਂ ਦੀਆਂ ਜਾਇਜ਼ ਮੰਗਾਂ ਅਸੀਂ ਹੱਲ ਕਰ ਦੇਵਾਂਗੇ। ਅਗਲੇ ਬੁੱਧਵਾਰ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਇਸ ਪੂਰੇ ਮੁੱਦੇ ਉੱਤੇ ਹੋਵੇਗੀ। ਫਿਲਹਾਲ ਤਿੰਨ ਦਿਨਾਂ ਦੀ ਸਟ੍ਰਾਈਕ ਸੀ, ਬੁੱਧ, ਵੀਰ, ਸ਼ੁੱਕਰ।
ਬੁੱਧਵਾਰ ਨੂੰ ਕੱਚੇ ਤੇ ਪੱਕੇ ਮੁਲਾਜ਼ਮ ਹੜਤਾਲ ਦੇ ਉੱਤੇ ਸੀ। ਵੀਰਵਾਰ ਤੇ ਸ਼ੁੱਕਰਵਾਰ ਨੂੰ ਕੱਚੇ ਮੁਲਾਜ਼ਮਾਂ ਨੇ ਹੜਤਾਲ ਦਾ ਐਲਾਨ ਕੀਤਾ ਸੀ, ਪਰ ਬੁੱਧਵਾਰ ਸ਼ਾਮ ਨੂੰ ਹੀ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ ਡਿਸਾਈਡ ਹੋ ਜਾਂਦਾ ਹੈ ਕਿ ਹੁਣ ਹੜਤਾਲ ਖਤਮ ਹੈ, ਮੰਗਾਂ ਦੇ ਉੱਤੇ ਗੌਰ ਕਰ ਰਹੇ ਹਾਂ, ਮੰਗ ਲਿਆ ਮੰਗਾਂ ਮੰਨ ਲਈਆਂ ਜਾਣਗੀਆਂ, ਅਗਲੀ ਮੀਟਿੰਗ ਬੁੱਧਵਾਰ। ਦਰਅਸਲ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਮੁਤਾਬਿਕ ਮੁਲਾਜ਼ਮਾਂ ਦੇ ਨਾਲ ਤਕਰੀਬਨ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਸਹਿਮਤੀ ਬਣ ਚੁੱਕੀ ਹੈ ਅਤੇ ਉਹਨਾਂ ਦੀਆਂ ਜਾਇਜ਼ ਮੰਗਾਂ ਦਾ ਹੱਲ ਕੀਤਾ ਜਾਵੇਗਾ।
ਪਾਲਿਸੀ ਆ ਆਊਟਸੋਰਸ ਤੋਂ ਕੰਟਰੈਕਟ ਤੇ ਕੰਟਰੈਕਟ ਤੋਂ ਰੈਗੂਲਰ, ਉਹ ਜੋ ਵੀ ਸਾਡਾ ਕਾਨੂੰਨ ਅਨੁਸਾਰ ਹੋ ਸਕਦਾ ਹੋਊਗਾ, ਜੋ ਜੈਨੂਅਨ ਆ, ਉਹ ਅਸੀਂ ਇਹਨਾਂ ਭਰਾਵਾਂ ਦਾ ਜਿਹੜਾ ਉਹ ਹੱਲ ਕਰਾਂਗੇ।
ਉੱਥੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਸਮੇਤ ਕਈ ਮੰਗਾਂ ਨੂੰ ਲੈ ਕੇ ਹੜਤਾਲ ਸ਼ੁਰੂ ਕੀਤੀ ਗਈ ਸੀ, ਪਰ ਹੁਣ ਸਰਕਾਰ ਦੇ ਵੱਲੋਂ ਭਰੋਸਾ ਮਿਲਣ ਤੋਂ ਬਾਅਦ ਮੁਲਾਜ਼ਮ ਮੁੜ ਤੋਂ ਡਿਊਟੀ ਤੇ ਪਰਤ ਆਏ।
ਸੋ ਜੇ ਕਿਤੇ ਅੱਜ ਸਰਕਾਰ ਨੇ ਪੋਜ਼ਿਟਿਵ ਕਦਮ ਚੁੱਕਿਆ ਤੇ ਅਸੀਂ ਵੀ ਆਪਣਾ ਪੋਜ਼ਿਟਿਵ ਰੁਖ ਅਪਣਾਉਂਦੇ ਹੋਏ, ਅਸੀਂ ਨਹੀਂ ਚਾਹੁੰਦੇ ਕਿ ਸਾਡਾ ਵਿਭਾਗ ਬੰਦ ਹੋਵੇ। ਅਸੀਂ ਇਹ ਹੜਤਾਲ ਹੈ ਜਿਹੜੀ ਆਪਣੀ ਸਾਰੀ ਕਮੇਟੀ ਨਾਲ ਰਾਏ ਕਰਨ ਤੋਂ ਬਾਅਦ ਹੜਤਾਲ ਜਿਹੜੀ ਉਹ ਸਮਾਪਤ ਕੀਤੀ ਆ। ਸੋ ਸਰਕਾਰ ਤੋਂ ਵੀ ਉਮੀਦ ਹੈ ਕਿ ਸਰਕਾਰ ਜਿਹੜੇ ਫੈਸਲੇ ਕੀਤੇ ਆ ਜਾਂ ਜਿਹੜੇ ਵਾਅਦੇ ਕੀਤੇ ਆ, ਉਹਨਾਂ ਤੇ ਪੂਰਾ ਉਤਰੇਗੀ।
ਫਿਲਹਾਲ ਸਰਕਾਰ ਤੇ ਯੂਨੀਅਨ ਦੇ ਵਿਚਾਲੇ ਅਗਲੀ ਬੈਠਕ ਹੁਣ ਅਗਲੇ ਬੁੱਧਵਾਰ ਹੋਵੇਗੀ, ਜਿਸ ਦੇ ਵਿੱਚ ਬਾਕੀ ਮੰਗਾਂ ਦੇ ਉੱਤੇ ਫੈਸਲਾ ਹੋ ਸਕਦਾ ਹੈ। ਖੈਰ, ਜਦੋਂ ਮੀਟਿੰਗ ਦੇ ਵਿੱਚ ਹੱਲ ਨਿਕਲ ਆਵੇ ਫਿਰ ਫਰਕ ਤਾਂ ਪੈਂਦਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਬੱਸਾਂ ਦੇ ਜ਼ਰੀਏ ਟਰੈਵਲ ਕਰਦੇ ਨੇ। ਕਿਸੇ ਨੇ ਲੁਧਿਆਣੇ ਤੋਂ ਚੰਡੀਗੜ੍ਹ ਜਾਣਾ, ਕਿਸੇ ਨੇ ਬਠਿੰਡੇ ਤੋਂ ਫਿਰੋਜ਼ਪੁਰ ਜਾਣਾ ਹੁੰਦਾ ਹੈ। ਡੇਲੀ ਲੋਕ ਸਫ਼ਰ ਕਰਦੇ ਨੇ, ਕੋਈ ਪਟਿਆਲਾ ਤੋਂ ਚੰਡੀਗੜ੍ਹ ਆਉਂਦਾ ਹੈ, ਕੋਈ ਸੰਗਰੂਰ ਤੋਂ ਬਠਿੰਡੇ ਜਾਂਦਾ ਹੈ, ਤਾਂ ਉਹਨਾਂ ਦੇ ਲਈ ਇਹ ਰਾਹਤ ਭਰੀ ਖਬਰ ਜ਼ਰੂਰ ਰਹੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਉਸ ਕਤਲकांਡ ਦੀ ਜਿਸ ਨੇ ਪੰਜਾਬ ਦੀ ਸਿਆਸਤ ਨੂੰ ਵੀ ਭਖਾਇਆ ਤੇ ਨਾਲ ਹੀ ਕਈ ਸਵਾਲ ਖੜੇ ਕੀਤੇ। ਇਹ ਕਤਲकांਡ ਹੋਇਆ ਅਬੋਹਰ ਦੇ ਵਿੱਚ ਨਿਊ ਵੀਅਰ ਵੈਲ ਵਾਲੇ ਦਾ, ਜਿਹਾਂ ਸੰਜੇ ਵਰਮਾ ਦੇ ਕਤਲ ਮਾਮਲੇ 'ਚ ਦੋ ਮੁਲਜ਼ਮਾਂ ਦੇ ਐਨਕਾਊਂਟਰ ਦੇ ਉੱਤੇ ਸਿਆਸਤ ਹੋ ਰਹੀ ਹੈ, ਸਵਾਲ ਖੜੇ ਕੀਤੇ ਜਾ ਰਹੇ ਅਤੇ ਬੀਜੇਪੀ ਨੇ ਸਵਾਲ ਐਨਕਾਊਂਟਰ ਦੀ ਟਾਈਮਿੰਗ ਨੂੰ ਲੈ ਕੇ ਚੁੱਕੇ। ਦਿੱਲੀ ਦੇ ਕੈਬਨਿਟ ਮੰਤਰੀ ਸਿਰਸਾ ਨੇ ਕਿਹਾ ਕਿ ਸਰਕਾਰ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਹੈ ਅਤੇ ਇਸ ਐਨਕਾਊਂਟਰ ਦੀ ਸੀਬੀਆਈ ਜਾਂਚ ਕਰਵਾਈ ਜਾਣੀ ਚਾਹੀਦੀ ਹੈ।
ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂ।
ਉਧਰ ਆਮ ਆਦਮੀ ਪਾਰਟੀ ਨੇ ਬੀਜੇਪੀ ਦੇ ਉੱਤੇ ਪਲਟਵਾਰ ਕੀਤਾ।
ਜੋ ਕੁਛ ਇਹ ਕਰਦੇ ਰਹੇ ਆ, ਸ਼ਾਇਦ ਭਗਵੰਤ ਮਾਨ ਦੀ ਸਰਕਾਰ ਵੀ ਇਸ ਤਰ੍ਹਾਂ ਕਰਦੀ ਨਹੀਂ। ਇਹ ਸਾਰੇ ਜਦੋਂ ਜਿਹੜਾ ਪੁਲਿਸ ਦਾ ਕੰਮ ਹੈ ਪੁਲਿਸ ਕਰੂਗੀ, ਜਿਹੜਾ ਕੋਰਟਾਂ ਦਾ ਕੰਮ ਹੈ ਉਹ ਕੋਰਟਾਂ ਕਰਨਗੀਆਂ। ਅਸੀਂ ਸਾਡਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨਾ, ਉਹ ਅਸੀਂ ਕਰ ਰਹੇ ਹਾਂ।
ਦੱਸ ਦਈਏ ਕਿ ਮੰਗਲਵਾਰ ਸ਼ਾਮ ਪੁਲਿਸ ਨੇ ਅਬੋਹਰ ਦੇ ਵਿੱਚ ਰਾਮ ਰਤਨ ਤੇ ਜਸਪ੍ਰੀਤ ਸਿੰਘ ਨਾਮ ਦੇ ਦੋ ਮੁਲਜ਼ਮਾਂ ਨੂੰ ਐਨਕਾਊਂਟਰ ਦੇ ਵਿੱਚ ਢੇਰ ਕਰ ਦਿੱਤਾ ਸੀ ਅਤੇ ਇਸ ਤੋਂ ਪਹਿਲਾਂ ਦਿਨ ਦੇ ਸਮੇਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਹਾਲਾਂਕਿ ਇਸ ਕਤਲकांਡ ਨੂੰ ਅੰਜਾਮ ਦੇਣ ਵਾਲੇ ਜਿਹੜੇ ਸ਼ੂਟਰ ਨੇ ਉਹ ਪੁਲਿਸ ਦੀ ਗ੍ਰਿਫਤ ਤੋਂ ਫਿਲਹਾਲ ਬਾਹਰ ਨੇ।
ਔਰ ਸ਼ੂਟਰਾਂ ਦੀ ਭਾਲ ਕੀਤੀ ਜਾ ਰਹੀ ਹੈ, ਪਰ ਜਿਹੜੇ ਮੁਲਜ਼ਮਾਂ ਦਾ ਐਨਕਾਊਂਟਰ ਹੋਇਆ ਉਸ ਦੇ ਉੱਤੇ ਜ਼ਬਰਦਸਤ ਬਵਾਲ ਹੈ। ਪਰ ਇਸ ਸਭ ਦੇ ਵਿਚਾਲੇ ਕੁਝ ਹੋਰ ਤਸਵੀਰਾਂ ਆਈਆਂ ਨੇ, ਉਹ ਸਕਰੀਨ ਦੇ ਉੱਤੇ ਦਿਖਣਗੀਆਂ। ਇਸ ਕਤਲकांਡ ਦੀਆਂ ਕੁਝ ਸੀਸੀਟੀਵੀ, ਬਿਲਕੁਲ ਜਿੱਥੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਸ਼ੋਰੂਮ ਦੇ ਬਾਹਰ, ਉਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ। ਅਤੇ ਪੰਜ ਸੈਕਿੰਡ ਦੀ ਇਸ ਵੀਡੀਓ ਦੇ ਵਿੱਚ ਸ਼ੂਟਰ ਸੰਜੇ ਵਰਮਾ ਨੂੰ ਗੋਲੀਆਂ ਮਾਰਦੇ ਸਾਫ਼ ਦੇਖੇ ਜਾ ਸਕਦੇ ਨੇ। ਸੜਕ ਦੇ ਕਿਨਾਰੇ ਚਿੱਟੇ ਰੰਗ ਦੀ ਆਈ ਟਵੰਟੀ ਕਾਰ ਦੇ ਵਿੱਚ ਸੰਜੇ ਵਰਮਾ ਬੈਠੇ ਸਨ ਅਤੇ ਡਰਾਈਵਰ ਵਾਲੀ ਸੀਟ ਦੇ ਉੱਤੇ ਤਾਕੀ ਦੇ ਕੋਲ ਦੋ ਬਦਮਾਸ਼ ਖੜੇ ਹੋਏ ਨੇ, ਜੋ ਗੋਲੀਆਂ ਮਾਰ ਕੇ ਫੌਰਨ ਫਰਾਰ ਹੋ ਗਏ। ਦੋਵੇਂ ਬਦਮਾਸ਼ਾਂ ਨੇ ਹੱਥ ਦੇ ਵਿੱਚ ਪਿਸਤੌਲਾਂ ਵੀ ਫੜੀਆਂ ਨੇ, ਸਾਫ਼ ਦਿਖਦੀਆਂ ਨੇ। ਹਾਲਾਂਕਿ ਸ਼ੂਟਰਾਂ ਦੀ ਗ੍ਰਿਫਤਾਰੀ ਹੁਣ ਤੱਕ ਨਹੀਂ ਹੋ ਸਕੀ ਹੈ। ਕਾਬਲੇ ਗੌਰ ਹੈ ਕਿ ਸੋਮਵਾਰ ਨੂੰ ਨਿਊ ਵੀਅਰਵੈਲ ਦੇ ਮਾਲਕ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸ਼ਾਮਲ ਦੋ ਮੁਲਜ਼ਮਾਂ ਦਾ ਐਨਕਾਊਂਟਰ ਹੋ ਚੁੱਕਿਆ ਹੈ ਅਤੇ ਬਾਕੀ ਦੋਵੇਂ ਸ਼ੂਟਰ ਸਣੇ ਤਿੰਨ ਮੁਲਜ਼ਮ ਹੁਣ ਵੀ ਫਰਾਰ ਨੇ। ਤੇ ਇਹਨਾਂ ਦੀ ਗ੍ਰਿਫਤਾਰੀ ਕਦੋਂ ਹੁੰਦੀ ਹੈ ਵੀ ਇੱਕ ਵੱਡਾ ਸਵਾਲ ਹੈ। ਤਿੰਨ ਸ਼ੂਟਰ ਜਿਹੜੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਮਾਣਾ ਦੇ ਵਿੱਚ ਮੋਹਾਲੀ ਤੋਂ ਡਿਊਟੀ ਕਰਕੇ ਪਰਤ ਰਿਹਾ ਪੁਲਿਸ ਮੁਲਾਜ਼ਮ ਸ਼ੱਕੀ ਹਾਲਾਤ ਦੇ ਵਿੱਚ ਲਾਪਤਾ। ਜਾਣਕਾਰੀ ਦੇ ਮੁਤਾਬਿਕ ਸਤਿੰਦਰ ਸਿੰਘ ਮੋਹਾਲੀ ਦੇ ਵਿੱਚ ਇੱਕ ਸੀਨੀਅਰ ਪੁਲਿਸ ਅਧਿਕਾਰੀ ਦੇ ਨਾਲ ਤਾਇਨਾਤ ਸੀ ਅਤੇ ਐਤਵਾਰ ਨੂੰ ਡਿਊਟੀ ਖਤਮ ਕਰਕੇ ਉਹ ਆਪਣੇ ਘਰ ਸਮਾਣੇ ਦੇ ਗੋਵਿੰਦ ਨਗਰ ਪਰਤ ਰਿਹਾ ਸੀ। ਰਾਤ ਕਰੀਬ ਨੌਂ ਵਜੇ ਉਸਨੇ ਆਪਣੀ ਪਤਨੀ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਅਤੇ ਦੱਸਿਆ ਕਿ ਉਹ ਘਰ ਦੇ ਲਈ ਨਿਕਲ ਚੁੱਕਿਆ ਹੈ, ਪਰ ਇਸ ਤੋਂ ਬਾਅਦ ਤੋਂ ਉਸ ਦਾ ਫੋਨ ਨਹੀਂ ਮਿਲਿਆ ਅਤੇ ਨਾ ਹੀ ਉਹ ਘਰ ਪਹੁੰਚਿਆ।
ਹੂੰ।
ਸਵੇਰੇ ਡਿਊਟੀ ਗਏ ਸੀ, ਸ਼ਾਮ ਨੂੰ ਘਰ ਆਉਂਦੇ ਪਏ ਸੀ।
ਕਿੰਨੇ ਵਜੇ ਫੋਨ ਆਇਆ ਸੀ, ਤੁਸੀਂ ਦੱਸਿਆ?
ਨੌ ਵਜੇ।
ਉਸਕੇ ਬਾਅਦ ਫਿਰ ਕੋਈ ਕਾਲ ਨਹੀਂ ਆਈ?
ਉਸ ਤੋਂ ਬਾਅਦ ਉਹਨਾਂ ਲੋਕੇਸ਼ਨ ਭੇਜੀ ਸੀ, ਦਸ ਵਜੇ ਤੱਕ ਮੈਂ ਵੇਖੀ, ਉਸ ਤੋਂ ਬਾਅਦ ਨਹੀਂ ਮੈਂ ਵੇਖੀ ਹੈ।
ਸੋਮਵਾਰ ਸਵੇਰੇ ਸਮਾਣਾ ਪਟਿਆਲਾ ਰੋਡ ਦੇ ਉੱਤੇ ਪਿੰਡ ਭਾਨਰਾ ਦੇ ਕੋਲ ਸਤਿੰਦਰ ਦੀ ਕਾਰ ਖੜੀ ਮਿਲੀ, ਪਰ ਉਹ ਖੁਦ ਗਾਇਬ ਸੀ।
ਰਾਤ ਤੋਂ ਮੌਕੇ ਤੋਂ ਸਾਨੂੰ ਕੋਈ ਢਾਈ ਕੁ ਵਜੇ ਸਵੇਰੇ ਫੋਨ ਕਰਿਆ ਸੀ ਕਿਸੇ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ, ਵੀ ਇਸ ਤਰ੍ਹਾਂ ਕਾਰ ਮਿਲੀ ਹੈ ਸਾਡੇ ਮੁੰਡਾ ਮੁਲਾਜ਼ਮ ਕਾਂਸਟੇਬਲ। ਹਾਂਜੀ, ਕੋਈ ਨਹੀਂ, ਅਜੇ ਕੁਝ ਨਹੀਂ, ਐਫ ਐਸ ਐਲ ਵਾਲੀ ਟੀਮ ਆਈ ਹੈ, ਜਾਂਚ ਕਰ ਰਹੇ ਹਾਂ।
ਤੇ ਅਬ ਤੱਕ ਕੁਛ ਲੱਗਿਆ ਕੋਈ ਸੁਰਾਗ?
ਫਿਲਹਾਲ ਪੁਲਿਸ ਇਸ ਮਾਮਲੇ ਨੂੰ ਸਾਰੇ ਐਂਗਲ ਦੇ ਨਾਲ ਦੇਖ ਰਹੀ ਹੈ, ਚਾਹੇ ਉਹ ਅਗਵਾ ਹੋਵੇ, ਹਾਦਸਾ ਜਾਂ ਫਿਰ ਕੋਈ ਸਾਜ਼ਿਸ਼। ਪਰਿਵਾਰ ਵੀ ਕਿਸੇ ਅਣਹੋਣੀ ਦੇ ਖਦਸ਼ੇ ਤੋਂ ਪਰੇਸ਼ਾਨ ਹੈ। ਹਾਲਾਂਕਿ ਸਵਾਲ ਜ਼ਰੂਰ ਹੈ ਕਿ ਉਸ ਲਾਸਟ ਕਾਲ ਤੋਂ ਬਾਅਦ ਇਹ ਲਾਪਤਾ ਪੁਲਿਸ ਮੁਲਾਜ਼ਮ ਕਿੱਥੇ ਚਲਾ ਗਿਆ? ਕੋਈ ਸਾਜ਼ਿਸ਼ ਹੈ, ਕੋਈ ਵਿਵਾਦ ਹੈ ਜਾਂ ਫਿਰ ਇਸ ਦੇ ਪਿੱਛੇ ਵਜ੍ਹਾ ਕੀ ਹੈ? ਖੈਰ ਜਾਂਚ ਦਾ ਵਿਸ਼ਾ ਹੈ, ਪਰ ਜਦੋਂ ਪੁਲਿਸ ਮੁਲਾਜ਼ਮ ਲਾਪਤਾ ਹੋ ਜਾਵੇ, ਪਰਿਵਾਰ ਪਰੇਸ਼ਾਨ ਹੋਵੇ ਤੇ ਪੁਲਿਸ ਦੇ ਹੱਥ ਖਾਲੀ ਹੋਣ, ਫਿਰ ਫਰਕ ਤਾਂ ਪੈਂਦਾ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਜਸਥਾਨ। ਰਾਜਸਥਾਨ ਦੇ ਚੂਰੂ ਜ਼ਿਲ੍ਹੇ ਦੇ ਵਿੱਚ ਭਾਰਤੀ ਏਅਰ ਫੋਰਸ ਦਾ ਇੱਕ ਲੜਾਕੂ ਜਹਾਜ਼ ਜੈਗੁਆਰ ਕ੍ਰੈਸ਼ ਹੋ। ਇਹ ਹਾਦਸਾ ਰਾਜਲਦੇਸਰ ਥਾਣਾ ਖੇਤਰ ਦੇ ਪਿੰਡ ਭਾਣੂਦਾ ਦੇ ਵਿੱਚ ਹੋਇਆ, ਜਿੱਥੇ ਪਲੇਨ ਦਾ ਮਲਬਾ ਚਾਰੇ ਪਾਸੇ ਖਿੰਡ ਗਿਆ ਤੇ ਧਮਾਕੇ ਦੀ ਆਵਾਜ਼ ਸੁਣਦੇ ਹੀ ਪੂਰੇ ਪਿੰਡ ਦੇ ਲੋਕ ਘਟਨਾ ਵਾਲੀ ਥਾਂ ਦੇ ਉੱਤੇ ਪਹੁੰਚ ਗਏ। ਇਸ ਹਾਦਸੇ ਦੇ ਵਿੱਚ ਸਕੁਆਡਰਨ ਲੀਡਰ ਲੋਕੇਂਦਰ ਅਤੇ ਫਲਾਈਟ ਲੈਫਟੀਨੈਂਟ ਰਿਸ਼ੀ ਸ਼ਹੀਦ ਹੋ ਗਏ ਨੇ। ਜਾਣਕਾਰੀ ਦੇ ਮੁਤਾਬਿਕ ਇਹ ਫਾਈਟਰ ਜੈਟ ਸ਼੍ਰੀ ਗੰਗਾਨਗਰ ਦੇ ਕੋਲ ਸਥਿਤ ਸੂਰਤਗੜ੍ਹ ਏਅਰ ਬੇਸ ਤੋਂ ਉੱਡਿਆ ਸੀ ਅਤੇ ਇਹ ਇੱਕ ਟਵਿਨ ਸੀਟਰ ਟ੍ਰੇਨਿੰਗ ਜਹਾਜ਼ ਸੀ, ਜਿਸ ਨੂੰ ਆਮ ਤੌਰ ਤੇ ਟ੍ਰੇਨਿੰਗ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ, ਪਰ ਅਚਾਨਕ ਕੰਟਰੋਲ ਗਵਾਉਣ ਦੀ ਵਜ੍ਹਾ ਨਾਲ ਇਹ ਤੇਜ਼ੀ ਨਾਲ ਜ਼ਮੀਨ ਵਾਲੇ ਪਾਸੇ ਵਧਿਆ ਤੇ ਟਕਰਾ ਗਿਆ। ਜ਼ੋਰਦਾਰ ਧਮਾਕੇ ਦੇ ਨਾਲ ਇਸ ਦਾ ਮਲਬਾ ਹਰ ਪਾਸੇ ਫੈਲ ਗਿਆ, ਜਿਸ ਦੇ ਵਿੱਚ ਦੋਵੇਂ ਪਾਇਲਟਾਂ ਦੀਆਂ ਲਾਸ਼ਾਂ ਮਿਲੀਆਂ ਨੇ। ਜਿਸ ਥਾਂ ਫਾਈਟਰ ਜੈਟ ਟਕਰਾਇਆ, ਉਸ ਥਾਂ ਤੇ ਇੱਕ ਵੱਡਾ ਖੱਡਾ ਵੀ ਬਣ ਗਿਆ। ਉੱਥੇ ਹਾਦਸੇ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਫੌਜ ਅਤੇ ਪੁਲਿਸ ਦੇ ਅਧਿਕਾਰੀ ਪਹੁੰਚੇ, ਪੂਰੇ ਇਲਾਕੇ ਨੂੰ ਸੀਲ ਕੀਤਾ ਗਿਆ। ਫਿਲਹਾਲ ਏਅਰ ਫੋਰਸ ਦੇ ਵੱਲੋਂ ਕੋਰਟ ਆਫ ਇਨਕੁਆਇਰੀ ਦੇ ਆਦੇਸ਼ ਦਿੱਤੇ ਗਏ ਨੇ ਤਾਂ ਕਿ ਹਾਦਸੇ ਦੀ ਅਸਲ ਵਜ੍ਹਾ ਪਤਾ ਲਗਾਈ ਜਾ ਸਕੇ। ਔਰ ਅਜੇ ਤੱਕ ਸਾਫ਼ ਨਹੀਂ ਹੋ ਸਕਿਆ ਕਿ ਐਗਜ਼ੈਕਟਲੀ ਹੋਇਆ ਕੀ ਤੇ ਕਿਉਂ ਜਹਾਜ਼ ਇਹ ਕ੍ਰੈਸ਼ ਹੋਇਆ, ਲੜਾਕੂ ਜਹਾਜ਼ ਜਿਸ ਦੇ ਵਿੱਚ ਦੋ ਪਾਇਲਟ ਸ਼ਹੀਦ ਹੋਏ ਨੇ। ਮੈਂ ਚੁਰੂ ਨੂੰ ਲੈ ਕੇ ਇੱਕ ਇਨਫੋਰਮੇਸ਼ਨ ਤੁਹਾਨੂੰ ਦਿੰਦਾ ਹੈ ਕਿ ਚੁਰੂ ਜਿਹੜਾ ਰਾਜਸਥਾਨ ਦਾ ਜ਼ਿਲ੍ਹਾ ਹੈ, ਇਹ ਭਾਰਤ ਦੇ ਸਭ ਤੋਂ ਜ਼ਿਆਦਾ ਗਰਮ ਰਹਿਣ ਵਾਲੇ ਸ਼ਹਿਰਾਂ ਜਾਂ ਇਲਾਕਿਆਂ ਦੇ ਵਿੱਚੋਂ ਇੱਕ ਹੈ। ਚੁਰੂ ਦੇ ਵਿੱਚ ਟੈਂਪਰੇਚਰ ਪੰਜਾਹ ਪੁਆਇੰਟ ਅੱਠ ਡਿਗਰੀ ਤੱਕ ਵੀ ਰਿਕਾਰਡ ਕੀਤਾ ਜਾ ਚੁੱਕਾ ਹੈ, ਯਾਨੀ ਜ਼ਬਰਦਸਤ ਗਰਮੀ ਰਾਜਸਥਾਨ 'ਚ ਪੈਂਦੀ ਹੈ, ਪਰ ਚੁਰੂ ਪੂਰੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਗਰਮ ਰਹਿਣ ਵਾਲੇ ਇਲਾਕਿਆਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਖੈਰ, ਅੱਗੇ ਵਧਦੇ ਹਾਂ ਤੇ ਗੱਲ ਇਨਫੋਰਮੇਸ਼ਨ ਦੀ ਹੋ ਰਹੀ ਹੈ, ਸਵਾਲ ਵੀ ਇਸ ਮੁੱਦੇ ਨਾਲ ਜੁੜਿਆ ਹੋਇਆ ਹੈ। ਸਵਾਲ ਸਕਰੀਨ ਦੇ ਉੱਤੇ ਆਏਗਾ। ਸਵਾਲ ਕਿ ਭਾਰਤੀ ਹਵਾਈ ਫੌਜ ਦੇ ਵਿੱਚ ਜੈਗੁਆਰ ਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਇੰਡੀਅਨ ਏਅਰ ਫੋਰਸ ਦੇ ਵਿੱਚ, ਆਈਏਐਫ ਦੇ ਵਿੱਚ ਜੈਗੁਆਰ ਨੂੰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਜੈਗੁਆਰ ਕ੍ਰੈਸ਼ ਹੋਇਆ, ਇਸ ਕਰਕੇ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਹੈ। ਚਾਰ ਆਪਸ਼ਨ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਹੈ ਵਜਰ ਔਰ ਸ਼ਮਸ਼ੇਰ, ਤ੍ਰਿਸ਼ੂਲ ਜਾਂ ਗਰੁੜ। ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਇਸ ਸਵਾਲ ਦਾ ਜਵਾਬ ਰੱਖਾਂਗੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਦੇ ਆਰਤੀ ਚੌਕ ਦੇ ਕੋਲ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਸ਼ਖਸ ਸ਼ਰੇਆਮ ਬੋਰੀ ਦੇ ਵਿੱਚ ਬੰਦ ਲਾਸ਼ ਸੁੱਟ ਕੇ ਭੱਜ ਗਿਆ। ਵੀਡੀਓ 'ਚ ਇੱਕ ਸ਼ਖਸ ਬਾਈਕ ਦੇ ਉੱਤੇ ਆ ਕੇ ਫਲਾਈਓਵਰ ਦੇ ਹੇਠਾਂ ਰੁਕਦਾ ਹੈ ਅਤੇ ਬਾਈਕ ਦੀ ਟੈਂਕੀ ਤੇ ਰੱਖੀ ਬੋਰੀ ਨੂੰ ਚੁੱਕ ਕੇ ਸਭ ਦੇ ਸਾਹਮਣੇ ਫਲਾਈਓਵਰ ਦੇ ਹੇਠਾਂ ਸੁੱਟ ਦਿੰਦਾ ਹੈ ਅਤੇ ਫਿਰ ਫੋਨ ਕੱਢ ਕੇ ਉਸ ਦੇ ਉੱਤੇ ਗੱਲ ਕਰਦੇ ਕਰਦੇ ਉੱਥੋਂ ਖਿਸਕ ਗਿਆ। ਮੌਕੇ ਤੇ ਮੌਜੂਦ ਲੋਕਾਂ ਨੂੰ ਪਹਿਲਾਂ ਤਾਂ ਸ਼ਖਸ ਦੇ ਉੱਤੇ ਕੋਈ ਸ਼ੱਕ ਨਹੀਂ ਹੋਇਆ, ਪਰ ਜਦੋਂ ਬੋਰੀ ਤੋਂ ਬਦਬੂ ਆਉਣ ਲੱਗੀ ਤਾਂ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਅਤੇ ਜਦੋਂ ਬੋਰੀ ਖੋਲ੍ਹੀ ਤਾਂ ਸਭ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਬੋਰੀ ਦੇ ਅੰਦਰ ਇੱਕ ਕੁੜੀ ਦੀ ਲਾਸ਼ ਸੀ, ਜਿਸ ਨੂੰ ਸ਼ਖਸ ਸਭ ਦੇ ਸਾਹਮਣੇ ਸੁੱਟ ਕੇ ਫਰਾਰ ਹੋ ਚੁੱਕਾ ਸੀ।
ਮੈਂ ਇੱਧਰਲੀ ਸਾਈਡ ਤੇ ਦੋ ਗੱਡੀਆਂ ਰੋਂਗ ਪਾਰਕਿੰਗ ਖੜੀਆਂ ਸੀ, ਉਹਨਾਂ ਨੂੰ ਸਾਈਡ ਕਰਵਾ ਰਿਹਾ ਸੀਗਾ। ਇਧਰੋਂ ਪਬਲਿਕ ਦੇ ਕੁਝ ਬੰਦਿਆਂ ਨੇ ਆ ਕੇ ਮੈਨੂੰ ਦੱਸਿਆ ਵੀ ਕੋਈ ਬੰਦਾ ਬੋਰੀ ਵਿੱਚ ਕੋਈ ਚੀਜ਼ ਸੁੱਟ ਗਿਆ, ਤੇ ਮੈਂ ਜਦੋਂ ਜਾ ਕੇ ਮੌਕੇ ਤੇ ਦੇਖਿਆ, ਮੈਨੂੰ ਸ਼ੱਕ ਹੋਇਆ। ਉਹ ਫਿਰ ਮੈਂ ਉਹ ਮਿੰਟੋ ਮਿੰਟ ਹੀ ਆਪਣੇ ਕੰਟਰੋਲ ਤੇ ਫੋਨ ਕੀਤਾ, ਐਸਐਚਓ ਸਾਹਿਬ ਨੂੰ ਬੁਲਾਇਆ। ਜਦੋਂ ਉਹਨਾਂ ਨੇ ਆ ਕੇ ਤਸਦੀਕ ਕੀਤੀ, ਚੈੱਕ ਕੀਤਾ, ਉਹਦੇ ਵਿੱਚ ਡੈੱਡ ਬੋਡੀ ਨਿਕਲੀ।
ਹਾਲਾਂਕਿ ਇਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਆਲੇ ਦੁਆਲੇ ਦੇ ਸੀਸੀਟੀਵੀ ਖੰਗਾਲਦੇ ਹੋਏ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਚਸ਼ਮਦੀਦਾਂ ਦੇ ਮੁਤਾਬਿਕ ਮੁਲਜ਼ਮ ਨੇ ਲਾਸ਼ ਨੂੰ ਉਸ ਸਮੇਂ ਸੁੱਟਿਆ ਜਦੋਂ ਸਵੇਰ ਦਾ ਸਮਾਂ ਸੀ, ਭੀੜ ਘੱਟ ਸੀ, ਤਾਂ ਕਿ ਉਸ ਨੂੰ ਭੱਜਣ ਦਾ ਮੌਕਾ ਵੀ ਮਿਲ ਸਕੇ।
ਪਰ ਇਹ ਸਵਾਲ ਜ਼ਰੂਰ ਹੈ ਕਿ ਇਹ ਸ਼ਖਸ ਕਿੱਥੋਂ ਇਹ ਲਾਸ਼ ਲੈ ਕੇ ਆਇਆ, ਕੁੜੀ ਕੌਣ ਹੈ, ਕਦੋਂ ਉਸ ਦਾ ਕਤਲ ਕੀਤਾ ਗਿਆ। ਬਹੁਤ ਪ੍ਰਧਾਨ ਦੀ ਇੱਕ ਵੱਡੀ ਸਟੇਟਮੈਂਟ ਸਾਹਮਣੇ ਆਈ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਕਾਰ ਤੋਂ ਮੰਗ ਕੀਤੀ ਕਿ ਬੇਅਦਬੀ ਦੇ ਕੇਸ ਦੇ ਵਿੱਚ ਘੱਟੋ-ਘੱਟ ਮੌਤ ਦੀ ਸਜ਼ਾ ਦੀ ਤਜਵੀਜ਼ ਹੋਣੀ ਚਾਹੀਦੀ ਹੈ, ਤਾਂ ਜੋ ਕੋਈ ਕਕਾਰਾਂ ਦੀ ਬੇਅਦਬੀ ਬਾਰੇ ਸੁਪਨੇ ਦੇ ਵਿੱਚ ਵੀ ਨਾ ਸੋਚ ਸਕੇ।
ਇਹ ਵੀ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਕੀ ਬਾਣੀ ਦੀ ਬੇਅਦਬੀ ਕਰਦਾ, ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ।
ਤਾਂ ਉੱਥੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜੋ ਪੁਰਾਣੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਉਸ ਨੂੰ ਪੂਰਾ ਕਰਕੇ ਦਿਖਾਉਣਗੇ। ਜ਼ਿਕਰ ਖਾਸ ਹੈ ਕਿ ਵੀਰਵਾਰ ਤੋਂ ਪੰਜਾਬ ਵਿਧਾਨ ਸਭਾ ਦਾ ਦੋ ਦਿਨ ਦਾ ਸਪੈਸ਼ਲ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਬੇਅਦਬੀ ਤੇ ਕਾਨੂੰਨ ਬਣਾਉਣ ਦੇ ਲਈ ਬਿੱਲ ਲਿਆਂਦਾ ਜਾਵੇਗਾ। ਦੇਖਣਾ ਹੋਵੇਗਾ ਕਿ ਇਸ ਦਾ ਖਰੜਾ ਕੀ ਤਿਆਰ ਕੀਤਾ ਗਿਆ ਹੈ। ਤਾਂ ਬੇਅਦਬੀ ਦੇ ਮੁੱਦੇ ਦੇ ਉੱਤੇ ਗੱਲਬਾਤ ਹੋਵੇਗੀ ਸੈਸ਼ਨ ਦੇ ਦੌਰਾਨ, ਪਰ ਇਸ ਸਭ ਦੇ ਵਿਚਾਲੇ ਲਾਅ ਐਂਡ ਆਰਡਰ ਦਾ ਮੁੱਦਾ ਤੇ ਨਾਲ ਹੀ ਐਸਵਾਈਐਲ ਦਾ ਮੁੱਦਾ ਵੀ ਗੂੰਜਦਾ ਹੋਇਆ ਨਜ਼ਰ ਆ ਸਕਦਾ ਹੈ। ਵੀਰਵਾਰ ਤੇ ਸ਼ੁੱਕਰਵਾਰ ਦੋ ਦਿਨ ਦੇ ਲਈ ਇਹ ਸੈਸ਼ਨ ਸੱਦਿਆ ਗਿਆ, ਜੋ ਦੋ ਦਿਨ ਚੱਲੇਗਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਮਾਨਸਾ ਦੀ। ਵੀਰਪਾਲ ਕੌਰ ਨੂੰ ਦੋ ਸੌ ਰੁਪਏ 'ਚ, ਸਿਰਫ ਦੋ ਸੌ ਰੁਪਏ ਦੇ ਵਿੱਚ ਪੈਸੇ ਮਿਲਣ ਜਾ ਰਹੇ ਨੇ ਡੇਢ ਕਰੋੜ। ਲਾਟਰੀ ਨਿਕਲੀ ਹੈ ਜੀ ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ ਰੁਪਏ। ਵੀਰਪਾਲ ਨੇ ਲਾਟਰੀ ਆਪਣੀ ਬੇਟੀ ਦੇ ਕਹਿਣ ਦੇ ਉੱਤੇ ਖਰੀਦੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਕਿਸਮਤ ਨੇ ਅਜਿਹੀ ਪਲਟੀ ਖਾਧੀ ਕਿ ਉਹ ਸਿੱਧਾ ਕਰੋੜਪਤੀ ਬਣ ਗਏ।
ਸੁਬਾਹ ਅਸੀਂ ਇਹ ਲੋਟਰੀ ਖਰੀਦੀ ਸੀ ਸਰ, ਰਾਤ ਨੂੰ ਅੱਠ ਵਜੇ ਸਾਡਾ ਨਾਮ ਨਿਕਲ ਗਿਆ ਸੀ।
ਜਦ ਪਤਾ ਲੱਗਿਆ ਤਾਂ ਕਿਸ ਤਰ੍ਹਾਂ ਦਾ ਰਿਐਕਸ਼ਨ ਸੀ ਤੁਹਾਡਾ?
ਹਾਂਜੀ ਸਰ, ਵਧੀਆ ਲੱਗ ਰਿਹਾ ਸੀ, ਬਹੁਤ ਵਧੀਆ।
ਅੱਛਾ।
ਉੱਥੇ ਇਸ ਦੌਰਾਨ ਲਾਟਰੀ ਵਿਭਾਗ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਅਮੀਰ ਬਣਨ ਦੇ ਚੱਕਰ ਦੇ ਵਿੱਚ ਕਿਸੇ ਵੀ ਫਰਾਡ ਕਾਲਸ ਜਾਂ ਮੈਸੇਜ ਦੇ ਝਾਂਸੇ ਦੇ ਵਿੱਚ ਨਾ ਆਉਣ।
ਕਿ ਲੋਕੀ ਇਹ ਬਿਨਾਂ ਦੇਖੇ ਸਮਝੇ ਲੋਕੀ ਜਿਹੜੇ ਲੋਕੀ ਉਹਨਾਂ ਨੂੰ ਲੁੱਟ ਰਹੇ ਆ, ਇਲੀਗਲ ਲੋਟਰੀ ਇਸ ਤਰ੍ਹਾਂ ਦੀ ਕਰ ਰਹੇ ਆ, ਉਹਨਾਂ ਦੇ ਚੁੰਗਲ 'ਚ ਫਸ ਕੇ ਕਦੀ ਤੇ ਜੀ WhatsApp ਦੇ ਉੱਤੇ ਟਿਕਟ ਉਹਨਾਂ ਨੂੰ ਸਿਰਫ ਟਿਕਟ ਦੀ ਫੋਟੋ ਆ ਰਹੀ ਹੈ, ਕਦੀ ਉਹਨਾਂ ਨੂੰ ਕੋਈ ਮੇਲ ਆ ਰਹੀ ਹੈ, ਕਦੀ ਕੁਛ ਆ ਰਿਹਾ ਹੈ।
ਯਾਨੀ ਕਿ ਮੋਸਟਲੀ ਇਹ ਫਰਾਡ।
ਪੰਜਾਬ ਸਰਕਾਰ ਫਰਾਡ ਪੰਜਾਬ ਸਰਕਾਰ ਦੇ ਨਾਮ ਦੇ ਉੱਤੇ।
ਵੀਰਪਾਲ ਕੌਰ ਇਨਾਮ ਰਾਸ਼ੀ ਲੈਣ ਤੋਂ ਬਾਅਦ ਪੰਜਾਬ ਸਟੇਟ ਲਾਟਰੀ ਦਫ਼ਤਰ ਪਹੁੰਚੇ ਸਨ, ਜਿੱਥੇ ਉਹਨਾਂ ਦੀ ਖੁਸ਼ੀ ਦੇਖਦੇ ਹੀ ਬਣ ਰਹੀ ਸੀ। ਜੇ ਆ ਖੁਸ਼ੀ ਦਾ ਮੌਕਾ ਤਾਂ ਖੁਸ਼ੀ ਬਣਦੀ ਵੀ ਸੀ, ਦਿਖ ਵੀ ਰਹੀ ਸੀ। ਖੈਰ, ਜਦੋਂ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ ਮਿਲ ਰਹੇ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਤੇ ਗੱਲ ਹਿਮਾਚਲ ਪ੍ਰਦੇਸ਼ ਦੀ। ਹਿਮਾਚਲ ਪ੍ਰਦੇਸ਼ ਦੀਆਂ ਤਿੰਨ ਵੱਖ-ਵੱਖ ਥਾਵਾਂ ਦੇ ਉੱਤੇ ਜ਼ਿਲ੍ਹਿਆਂ ਦੇ ਵਿੱਚ ਸ਼ਿਮਲਾ, ਨਾਹਨ ਅਤੇ ਕੁੱਲੂ ਦੇ ਵਿੱਚ ਇੱਥੇ ਜਿਹੜੀਆਂ ਜ਼ਿਲ੍ਹਾ ਅਦਾਲਤਾਂ ਨੇ ਉਹਨਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਇਹ ਧਮਕੀ ਤਿੰਨੇ ਥਾਵਾਂ ਦੇ ਉੱਤੇ ਕੋਰਟ ਦੀ ਈਮੇਲ ਆਈਡੀ ਦੇ ਉੱਤੇ ਭੇਜੀ ਗਈ। ਧਮਕੀ ਭਰੀ ਈਮੇਲ ਮਿਲਦੇ ਹੀ ਫੌਰਨ ਤਿੰਨੇ ਜ਼ਿਲ੍ਹਿਆਂ ਦੀ ਕੋਰਟ ਕੰਪਲੈਕਸ ਨੂੰ ਖਾਲੀ ਕਰਵਾਇਆ ਗਿਆ ਅਤੇ ਮਾਹੌਲ ਹਫੜਾ ਦਫੜੀ ਵਾਲਾ ਬਣ ਗਿਆ ਅਤੇ ਕੋਰਟ ਦੇ ਮੁਲਾਜ਼ਮ ਅਤੇ ਵਕੀਲ ਘਬਰਾਏ ਹੋਏ ਵੀ ਨਜ਼ਰ ਆਏ।
शिमला चक्कर कोर्ट भी खाली, जैसे नान हॉस्पिटल में भी बॉम्ब की इंफॉर्मेशन आई, वैसे ही शिमला चक्कर कोर्ट में भी अभी इंफॉर्मेशन आई है और यहाँ पर भी कोर्ट खाली करवाया जाएगा।
ਜਿਸ ਤੋਂ ਬਾਅਦ ਪੁਲਿਸ ਡੌਗ ਸਕੁਐਡ ਅਤੇ ਬੰਬ ਸਕੁਐਡ ਨੇ ਪੂਰੇ ਕੰਪਲੈਕਸ ਨੂੰ ਖੰਗਾਲਣਾ ਸ਼ੁਰੂ ਕੀਤਾ। ਹਾਲਾਂਕਿ ਤਿੰਨੇ ਥਾਵਾਂ ਦੇ ਉੱਤੇ ਬੰਬ ਦੀ ਤਸਦੀਕ ਨਹੀਂ ਹੋ ਸਕੀ, ਪਰ ਪੁਲਿਸ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਧਮਕੀ ਦੇਣ ਵਾਲਾ ਕੌਣ ਹੈ। ਫਿਲਹਾਲ ਤਿੰਨੇ ਕੋਰਟ ਕੰਪਲੈਕਸ ਦੀ ਸੁਰੱਖਿਆ ਨੂੰ ਵੀ ਵਧਾਇਆ ਗਿਆ ਤੇ IT ਤੇ ਸਾਈਬਰ ਟੀਮਾਂ ਈਮੇਲ ਭੇਜਣ ਵਾਲੇ ਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਇਸ ਵਿਚਾਲੇ ਅਸੀਂ ਜ਼ਿਕਰ ਕਰਾਂਗੇ ਨਸ਼ਾ ਤਸਕਰਾਂ ਦੇ ਖਿਲਾਫ ਜਾਰੀ ਐਕਸ਼ਨ ਦੀ। ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਐਕਸ਼ਨ ਜਾਰੀ ਹੈ ਤੇ ਹੁਣ ਮਾਨਸਾ ਦੇ ਵਿੱਚ ਪ੍ਰਸ਼ਾਸਨ ਨੇ ਇੱਕ ਕੌਂਸਲਰ ਦਾ ਘਰ ਢਾਹ ਦਿੱਤਾ। ਅਤੇ ਘਰ ਕੌਂਸਲਰ ਅਜੇ ਕੁਮਾਰ ਉਰਫ ਬੋਨੀ ਦਾ ਸੀ, ਜੋ ਕਿ ਨਗਰ ਕੌਂਸਲ ਦੀ ਜ਼ਮੀਨ ਤੇ ਨਜਾਇਜ਼ ਤੌਰ ਤੇ ਬਣਿਆ ਹੋਇਆ ਸੀ। ਪੁਲਿਸ ਦੇ ਮੁਤਾਬਿਕ ਐਮਸੀ ਬੋਨੀ ਤੇ ਅਠਾਰਾਂ ਅਪਰਾਧਿਕ ਮਾਮਲੇ ਦਰਜ ਨੇ ਅਤੇ ਜਿਨ੍ਹਾਂ ਦੇ ਵਿੱਚ ਸੱਤ ਕੇਸ ਨਸ਼ੇ ਦੇ ਨਾਲ ਵੀ ਜੁੜੇ ਹੋਏ ਨੇ।
जो ये अजय कुमार उर्फ बोनी हैगा, इसका जो प्रीवियस क्रिमिनल रिकॉर्ड हैगा, इसके खिलाफ टोटल अठारह एफ I R दर्ज रजिस्टर हैगी ਔਰ ਇਹਨਾਂ ਦੇ ਵਿੱਚੋਂ ਸੱਤ N D P S ਕੀ ਐਫ I R ਦਰਜ ਹੈਗੀ।
ਤਾਂ ਉਧਰ ਕੌਂਸਲਰ ਬੋਨੀ ਦੀ ਮਾਂ ਨੇ ਬੁਲਡੋਜ਼ਰ ਐਕਸ਼ਨ ਤੇ ਸਵਾਲ ਚੁੱਕੇ ਤੇ ਕਿਹਾ ਕਿ ਉਹਨਾਂ ਦਾ ਘਰ ਨਿਯਮਾਂ ਦੇ ਤਹਿਤ ਹੀ ਬਣਿਆ ਹੋਇਆ ਸੀ।
ਪਰ ਪਰ ਮੈਂ ਕਹਿੰਦੀ ਆ ਵੀ ਜੋ ਕੁਝ ਕਰਦਾ ਮੈਨੂੰ ਮੇਰੇ ਘਰ ਤੋਂ, ਮੈਂ ਕਹਤਾ ਵੀ ਭਾਈ ਤੂੰ ਆਪਦੇ ਅਲੱਗ ਰਹਿ, ਮੇਰਾ ਬੁਢਾਪਾ ਨਾ ਰੋਲ ਮੈਨੂੰ ਨਾ, ਮੈਂ ਕਿਸੇ ਪਾਸੇ ਝੂਪੜੀ ਵੀ ਨਹੀਂ ਪਾਣ ਜੋਗੀ।
ਨਸ਼ੇ ਦੇ ਖਿਲਾਫ ਪੁਲਿਸ ਨੇ ਸੂਬੇ ਭਰ ਦੇ ਵਿੱਚ ਇੱਕ ਵੱਡੀ ਮੁਹਿੰਮ ਛੇੜੀ ਹੋਈ ਹੈ ਅਤੇ ਜਦੋਂ ਇਸ ਦਲਦਲ ਦੇ ਵਿੱਚ ਖੁਦ ਕੋਈ ਕੌਂਸਲਰ ਵੀ ਸ਼ਾਮਲ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਉਹ ਕਹਿੰਦੇ ਨੇ ਨਾ ਕਿ ਵਾੜੀ ਖੇਤ ਨੂੰ ਖਾ ਰਹੀ ਹੈ। ਜਿਨ੍ਹਾਂ ਲੋਕਾਂ ਦੇ ਉੱਤੇ ਚੁਣੇ ਹੋਏ, ਚਾਹੇ ਕੌਂਸਲਰ ਹੋਵੇ, ਐਮਐਲਏ ਹੋਵੇ, ਐਮਪੀ ਹੋਵੇ ਜਾਂ ਕੋਈ ਅਹੁਦੇ ਦੇ ਉੱਤੇ ਬੈਠਾ ਸ਼ਖਸ ਹੋਵੇ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਨਸ਼ੇ ਦੇ ਖਿਲਾਫ ਮੁਹਿੰਮ ਦੇ ਵਿੱਚ ਹਿੱਸਾ ਬਣਨ, ਨਾ ਕਿ ਖੁਦ ਤਸਕਰਾਂ ਦੇ ਸਾਥੀ ਬਣ ਜਾਣ। ਤੇ ਜਦੋਂ ਕਿਸੇ ਨੁਮਾਇੰਦੇ ਦੇ ਉੱਤੇ, ਲੋਕਾਂ ਦੇ ਵੱਲੋਂ ਚੁਣੇ ਹੋਏ ਨੁਮਾਇੰਦੇ ਦੇ ਉੱਤੇ ਤਸਕਰੀ ਦੇ ਇਲਜ਼ਾਮ ਲੱਗਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਹੈ ਸਾਡੀ ਮੁਹਿੰਮ ਦੀ। ਮੌਨਸੂਨ ਦਾ ਮੌਸਮ ਹੈ ਤੇ ਜਾਣਕਾਰਾਂ ਦੇ ਮੁਤਾਬਿਕ ਬੂਟੇ ਲਗਾਉਣ ਦਾ ਸਹੀ ਟਾਈਮ ਹੈ, ਇਸ ਕਰਕੇ ਅਸੀਂ ਆਪਣੇ ਦਰਸ਼ਕਾਂ ਨੂੰ ਨਾਲ ਜੋੜ ਰਹੇ ਹਾਂ। ਤੁਸੀਂ ਵੀ ਸਾਡੇ ਨਾਲ ਜੁੜ ਸਕਦੇ ਹੋ ਇਸ ਮੁਹਿੰਮ ਦੇ ਵਿੱਚ। ਨੰਬਰ ਸਕਰੀਨ ਦੇ ਉੱਤੇ ਫਲੈਸ਼ ਹੋਏਗਾ, ਇਸ ਦੇ ਉੱਤੇ ਤੁਸੀਂ ਵੀਡੀਓ ਭੇਜ ਸਕਦੇ ਹੋ ਔਰ ਕੁਝ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ, ਉਹ ਵੀਡੀਓ ਮੈਂ ਤੁਹਾਨੂੰ ਦਿਖਾਉਂਦਾ।
ਬਰਿੱਖ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਹਰ ਮਨੁੱਖ ਲਾਵੇ ਇੱਕ ਰੁੱਖ।
ਆਕਸੀਜਨ ਸਾਡਾ ਜੀਵਨ ਹੈ, ਜੇ ਜੀਵਨ ਹੈ ਤਾਂ ਜਹਾਨ ਹੈ, ਫਰਕ ਤਾਂ ਪੈਂਦਾ ਹੈ।
ਹਾਂ, ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਕਿਉਂਕਿ ਦਰਖਤ ਲਗਾਉਣ ਦੇ ਨਾਲ ਫਰਕ ਤਾਂ ਪੈਂਦਾ ਹੈ।